ਲੱਗਦੇ ਪਰ ਨੇੜੇ ਜਾ ਕੇ ਬਹੁਤ ਵੱਡੇ ਹੋ ਜਾਂਦੇ ਆ। ਤੇ ਆਪਣੇ ਸਾਹਮਣੇ ਜਾਮਣਾਂ ਦਾ ਦਰਖਤ, ਜਾਮਣਾਂ ਲੱਗੀਆਂ, ਉਹ ਸੁੰਗੜੀਆਂ ਜਿਹੀਆਂ ਪਈਆਂ, ਪਤਾ ਨਹੀਂ ਕੀ ਗੱਲ ਆ। ਤੇ ਆਪਾਂ ਇੱਧਰ ਨੂੰ ਜਾਣਾ ਜੀ। ਤੇ ਪਹਾੜਾਂ 'ਚ ਮੀਂਹ ਦੀ ਜੋ ਦਸ਼ਾ ਬਣ ਰਹੀ ਆ, ਮੀਂਹ ਆਉਣ ਵਾਲਾ ਲੱਗਦਾ, ਅੱਜ ਪਊ ਮੀਂਹ ਬਹੁਤ ਜ਼ਿਆਦਾ। ਦੇਖੋ, ਰੇਨਕੋਟ ਤਾਂ ਆਪਣੇ ਕੋਲ ਹੈਗਾ, ਤੇ ਆਇਆ ਤਾਂ ਰੇਨਕੋਟ ਪਾ ਲਾਂਗੇ। ਤੇ ਬੈਗ ਬੂਗ ਆਪਣੇ ਸਮਾਨ ਮੋਮ ਮੋਮ ਮਾਮਾ ਪਾ ਕੇ ਬੰਨੇ ਹੋਏ ਆ। ਤੇ ਆਪਾਂ ਚੱਲਦੇ ਹੁਣ ਅੱਗੇ ਨੂੰ। ਤੇ ਆਪਣੇ ਸਾਹਮਣੇ ਹੀ ਘੋੜੇ ਦਿਖ ਰਹੇ ਆ। ਇਹ ਆ ਸ਼੍ਰੀਨਗਰ ਸ਼ਹਿਰ ਜੀ ਸਾਰਾ ਪਿੱਛੇ ਹੀ। ਤੇ ਘੋੜਿਆਂ ਤੇ ਵੀ ਢੋਂਦੇ ਆ ਇੱਟਾਂ ਉੱਪਰ ਜਾਣ ਲਈ, ਕਿਉਂਕਿ ਪਹਾੜੀ ਇਲਾਕਾ ਤੇ ਆਪਾਂ ਨੂੰ ਵੀ ਪਤਾ ਜ਼ੋਰ ਲੱਗਦਾ ਕਿ ਬੰਦੇ ਇੰਨਾ ਨਹੀਂ ਜਾ ਸਕਦੇ, ਮਸ਼ੀਨਰੀ ਵਗੈਰਾ ਵੀ ਇੱਥੇ ਨਹੀਂ ਹੈਗੀ ਇੰਨੀ, ਤੇ ਇਹ ਫਿਰ ਘੋੜਿਆਂ ਤੇ ਢੋ ਲੈਂਦੇ ਆ ਸਾਰਾ ਕੁਝ। ਇੱਧਰ ਆਪਣੇ ਸਾਹਮਣੇ ਸਾਰਾ ਸ਼੍ਰੀਨਗਰ ਸ਼ਹਿਰ, ਨਿਗਾਹ ਮਾਰੋ। ਆਪਾਂ ਇੱਧਰ ਆ ਗਏ ਆ ਜੀ ਚੜ੍ਹਾਈ ਤੇ। ਤੇ ਇੱਧਰ ਹੀ ਲੱਕੀ ਹੈਪੀ ਫੈਮਿਲੀ ਰੈਸਟੋਰੈਂਟ ਜੀ, ਰਿਸੋਰਟ ਬਣਿਆ ਹੋਇਆ ਜੀ। ਤੇ ਇੱਧਰਲੇ ਪਾਸੇ ਥੱਲੇ ਰਾਹ ਜਾਂਦਾ ਜੀ। ਤੇ ਬ੍ਰੇਕਫਾਸਟ, ਲੰਚ, ਡਿਨਰ ਇੱਥੇ ਹੋ ਜਾਂਦਾ ਜੀ, ਜੇ ਕਿਸੇ ਨੇ ਕਰਨਾ ਹੋਵੇ। ਤੇ ਆਪਾਂ ਇੱਧਰ ਨੂੰ ਜਾਣਾ ਜੀ, ਚਲੋ ਚੱਲਦੇ ਆਂ ਜੀ ਅੱਗੇ ਨੂੰ। ਤੇ ਇੱਧਰ ਆਪਣੇ ਸੱਜੇ ਹੱਥ ਅੰਬ ਲੱਗੇ ਹੋਏ ਆ, ਅੰਬਾਂ ਦੇ ਖੇਤ ਆ ਜੀ। ਆਹ ਸਾਹਮਣੇ ਆ ਸਾਰੇ ਅੰਬਾਂ ਦੇ ਖੇਤ ਆ ਜੀ। ਤੇ ਇੱਧਰ ਆਪਣੇ ਜੀਓ ਪੰਪ, ਆਪਾਂ ਇੱਥੋਂ ਪਾਣੀ ਪੀਤਾ ਤੇ ਇੱਥੋਂ ਆਪਾਂ ਅੱਗੇ ਨੂੰ ਚੱਲਾਂਗੇ। ਉਹ ਸਾਹਮਣੇ ਆਪਣਾ ਸਾਈਕਲ ਖੜਾ ਜੀ। ਤੇ ਆਹ ਪੰਪ ਤੋਂ ਆਪਾਂ ਅੱਗੇ ਨੂੰ ਚੱਲਾਂਗੇ। ਤੇ ਇੱਧਰ ਪਿੱਛੇ ਸਾਰਾ ਪਿੰਡ ਆ ਜੀ, ਉੱਚੇ ਉੱਚੇ ਪਹਾੜ, ਪਹਾੜ ਤਾਂ ਇੱਧਰ ਆਈ ਜਾਣੇ ਆ। ਖੂਬਸੂਰਤੀ ਪਹਾੜਾਂ ਦੀ ਬਹੁਤ ਹੀ ਵਧੀਆ। ਤੇ ਆਪਾਂ ਅੱਗੇ ਨੂੰ ਚੱਲਦੇ ਆਂ। ਇੱਥੋਂ ਪਾਣੀ ਭਰਿਆ ਸੀ ਤੇ ਆਪਾਂ ਚੱਲਦੇ ਅੱਗੇ। ਤੇ ਇੱਧਰੋਂ ਆਪਾਂ ਆਏ ਆ ਜੀ, ਆਹ ਤਿੱਖੇ ਜਿਹੇ ਪਹਾੜ ਫੇਰ ਦਿਖਣ ਲੱਗ ਪਏ ਆ। ਤੇ ਇੱਧਰ ਥੱਲੇ ਨੂੰ ਮੰਦਰ ਆ ਜੀ, ਤੇ ਥੱਲੋਂ ਗੰਗਾ ਨਦੀ ਵਹਿੰਦੀ ਆ ਜੀ, ਸਾਹਮਣੇ ਮੰਦਰ ਆਪਣੇ।
ਤੇ ਨਾਲ ਨਾਲ ਪਿੰਡ ਆ ਜੀ। ਤੇ ਉੱਪਰ ਪਹਾੜਾਂ 'ਚ ਧੂੰਆਂ ਜਿਹਾ ਹੋ ਰਿਹਾ, ਪਤਾ ਨਹੀਂ ਮੀਂਹ ਪੈਣ ਦੀ ਸੰਭਾਵਨਾ ਹੋ ਰਹੀ ਆ। ਤੇ ਇੱਧਰ ਸਾਰੀ ਗੰਗਾ ਨਦੀ, ਤੇ ਆਪਾਂ ਇੱਧਰ ਨੂੰ ਜਾਣਾ ਜੀ, ਤੇ ਆਪਾਂ ਚੱਲਦੇ ਆਂ ਜੀ। ਤੇ ਆਪਾਂ ਆ ਗਏ ਜੀ ਇਸ ਜਗ੍ਹਾ ਤੇ, ਤੇ ਇੱਥੇ ਗੰਗਾ ਦੀ ਮਿੱਟੀ ਇਕੱਠੀ ਹੋ ਜਾਂਦੀ ਉੱਪਰ, ਤੇ ਮਿੱਟੀ ਦੀ ਰੇਤਾ ਦੀ ਤਹਿ ਬਣ ਜਾਂਦੀ ਹੈ ਜੀ। ਤੇ ਆਪਾਂ ਇੱਧਰੋਂ ਆਏ ਸੀ ਤੇ ਇਹਦੇ ਉੱਪਰ ਆਪਾਂ ਚੱਲ ਫਿਰ ਸਕਦੇ ਹਾਂ ਜੀ। ਤੇ ਆਪਾਂ ਹੁਣ ਇੱਧਰ ਨੂੰ ਜਾਣਾ ਜੀ। ਉੱਚੇ ਉੱਚੇ ਪਹਾੜ ਤੇ ਪਹਾੜਾਂ ਦੇ ਵਿੱਚ ਸਾਈਕਲ, ਤੇ ਸਾਈਕਲ ਤੇ ਪੰਜਾਬੀ, ਤੇ ਅੱਗੇ ਨੂੰ ਵੱਧਦੇ ਹੋਣੀ। ਆਪਾਂ ਆ ਗਏ ਜੀ, ਇੱਕ ਆ ਰੈਸਟੋਰੈਂਟ ਯਾਰ, ਤੇ ਤੇ ਖਾਣ ਨੂੰ ਸਾਰਾ ਕੁਝ ਹੀ ਆ। ਆਹ ਆਪਣੀ ਕਿੱਟ ਪਈ ਹੈ, ਝੂਲਦੇ ਨਿਸ਼ਾਨ ਸਦਾ ਰਹਿਣਗੇ ਜੱਗ ਉੱਤੇ ਮਹਾਰਾਜ ਦੇ। ਤੇ ਆਪਾਂ ਇੱਧਰ ਪੰਜਾਬੀ ਤੜਕੇ ਵਾਲਾ ਖਾ ਰਹੇ ਆ। ਇੱਧਰ ਚਾਹ, ਕੌਫੀ, ਕੋਲਡ ਕੌਫੀ ਸਾਰਾ ਕੁਝ ਮਿਲ ਜਾਂਦਾ। ਮੀਨੂ ਆ ਰਿਹਾ ਬਾਈ ਦਾ, ਚੈੱਕ ਕਰ ਲਓ ਜੀ, ਮੀਨੂ ਦਾ ਸਾਰਾ ਕੁਝ ਮਿਲ ਜਾਂਦਾ। ਹੰਗਰੀ ਪੁਆਇੰਟ ਹੈ, ਚੜ੍ਹਾਈ ਚੜ੍ਹ ਕੇ ਡਾਊਨ ਪੈਂਦਾ ਉੱਥੇ ਆ ਜੀ। ਰੁਦਰ ਪ੍ਰਯਾਗ ਨੂੰ ਜਦੋਂ ਜਾਈਏ ਉੱਧਰ ਨੂੰ ਆਉਂਦਾ ਜੀ। ਆਪਾਂ ਜਾਣਾ ਆ ਥੱਲੇ ਡਾਊਨ ਸੀ। ਪਾ ਗਈ ਹੈ ਜਗ੍ਹਾ, ਥੱਲੇ ਜੀਸੀਬੀ ਖੜੀ ਆ ਤੇ ਇੱਕ ਟਰੱਕ ਖੜਾ, ਤੇ ਇੱਥੋਂ ਜਮਾਂ ਛੋਟਾ ਜਿਹਾ ਲੱਗਦਾ, ਤੇ ਉਹ ਸਾਹਮਣੇ ਰੋਡ ਜਾਂਦਾ ਪਿਆ, ਉੱਪਰ ਰੋਡ ਤੇ ਜਾਣਾ। ਤੇ ਇੱਧਰ ਕੋਈ ਰਿਸੋਰਟ ਆ, ਤੇ ਇੱਥੇ ਕੇਬਲ ਰਾਈਡਿੰਗ ਹੁੰਦੀ ਆ ਥੱਲੇ। ਤੇ ਆ ਪਹਾੜ ਆ, ਤੇ ਇੱਧਰੋਂ ਆਪਾਂ ਆਏ ਸੀ, ਤੇ ਉਹ ਸਾਹਮਣੇ ਉਹ ਜਿਹੜਾ ਰੋਡ ਚੱਲ ਰਿਹਾ, ਆਪਾਂ ਉੱਥੇ ਜਾਣਾ। ਤੇ ਚੱਲਦੇ ਆ ਫਿਰ ਉੱਥੇ ਜਾ ਕੇ ਮਿਲਾਂਗੇ ਤੁਹਾਨੂੰ। ਤੇ ਇੱਥੇ ਆਪਾਂ ਕਾਲੇ ਚਿੱਟੇ ਤੇ ਲਾਲ ਪਹਾੜ ਪਹਾੜਾਂ 'ਚ ਆ ਗਏ ਆ ਆਪਾਂ, ਤੇ ਆਪਾਂ ਥੱਲੇ ਨੂੰ ਜਾਂਦੇ ਪਏ ਆ। ਹੁਣ ਥੋੜਾ ਜਿਹਾ ਡਾਊਨ ਪੈਂਦਾ ਪਿਆ, ਨਹੀਂ ਤਾਂ ਚੜ੍ਹਾਈ ਚੜ੍ਹਾਈ ਆ ਰਹੀ ਸੀ। ਇਹ ਕੱਟੇ ਪਹਾੜ ਦੇਖੋ, ਇਹ ਦੇਖੋ ਕੱਟੇ ਪਹਾੜਾਂ ਦਾ ਦ੍ਰਿਸ਼। ਡਾਊਨ ਜ਼ਿਆਦਾ ਪੜਤਾ ਹੈ।
ਇੱਧਰ ਡਾਊਨ ਜ਼ਿਆਦਾ ਪੈਂਦਾ ਜੀ। ਤੇ ਪਹਾੜ ਆ ਜੀ, ਤੇ ਪਹਾੜ ਦੇ ਵਿੱਚ ਸੁਰੰਗ ਟਾਈਪ ਬਣਾਇਆ ਹੋਇਆ ਕੁਛ ਜੀ। ਤੇ ਸਾਹਮਣੇ ਦੇਖ ਲਓ ਫਿਰ ਚੜ੍ਹਾਈ ਆਉਂਦੀ ਪਈ ਆ, ਬਹੁਤ ਲੰਮੀ ਚੜ੍ਹਾਈ ਆ ਜੀ। ਤੇ ਉਹ ਸਾਹਮਣੇ ਪਿੰਡ ਲੱਗਦਾ ਮੈਨੂੰ ਕਿ ਰੁਦਰ ਪ੍ਰਯਾਗ ਆ ਗਿਆ। ਤੇ ਇੱਧਰ ਪਹਾੜ ਤੇ ਥੱਲੇ ਗੰਗਾ ਨਦੀ। ਤੇ ਆਪਾਂ ਚੱਲਦੇ ਹਾਂ ਅੱਗੇ ਨੂੰ। ਤੇ ਆਪਾਂ ਥੱਲੇ ਆ ਗਏ, ਇੱਥੇ ਆਪਾਂ ਨੂੰ ਧੁੱਪ ਮਿਲ ਗਈ ਤੇ ਆਪਾਂ ਆਪਣੇ ਕੱਪੜੇ ਸੁੱਕਣੇ ਪਾਤੇ। ਇਹ ਦਸ ਮਿੰਟ 'ਚ ਸੁੱਕ ਜਾਣਗੇ ਤੇ ਫਿਰ ਆਪਾਂ ਅੱਗੇ ਨੂੰ ਚੱਲਾਂਗੇ। ਤੇ ਆਪਾਂ ਨੂੰ ਕੋਈ ਭਰਾ ਮਿਲੇ ਸੀ ਆਪਣੇ, ਆਹ ਆਪਣਾ ਸਾਈਕਲ ਖੜਾ, ਤੇ ਆਪਾਂ ਅੱਗੇ ਨੂੰ ਜਾਵਾਂਗੇ ਹੁਣ। ਉਹ ਸਾਹਮਣੇ ਸ਼ਹਿਰ ਹੈਗਾ, ਉਦੋਂ ਅੱਗੇ ਰੁਦਰ ਪ੍ਰਯਾਗ ਆਇਆ ਆਊਗਾ ਤੇ ਉੱਥੇ ਆਪਾਂ ਰੁਕਾਂਗੇ ਅੱਧਾ ਘੰਟਾ। ਤੇ ਆਪਾਂ ਵੇਟ ਕਰਦੇ ਹਾਂ ਸੁੱਕਣ ਦੀ। ਜੇ ਸੁੱਕ ਗਏ ਤੇ ਆਪਾਂ ਇਹਨਾਂ ਨੂੰ ਪੈਕ ਕਰਕੇ ਤੇ ਇੱਧਰ ਨੂੰ ਚਲੇ ਜਾਵਾਂਗੇ ਜੀ। ਤੇ ਇੱਥੋਂ ਰਸਤਾ ਜਾਂਦਾ ਜੀ ਥੱਲੇ ਕੇਦਾਰਨਾਥ ਨੂੰ ਜੀ। ਇੱਧਰੋਂ ਫਿਰ ਵਾਪਸੀ ਸ਼੍ਰੀਨਗਰ ਨੂੰ ਤੇ ਰਿਸ਼ੀਕੇਸ਼ ਨੂੰ ਤੇ ਹਰਿਦੁਆਰ ਨੂੰ ਤੇ ਦਿੱਲੀ ਵੱਲ ਨੂੰ ਚਲਾ ਜਾਂਦਾ ਜੀ। ਤੇ ਆਪਾਂ ਜਗ੍ਹਾ ਤੇ ਬੈਠੇ ਸੀ। ਥੱਲੇ ਦਾ ਵਿਊ ਚੈੱਕ ਕਰੋ ਮਾੜਾ ਜਿਹਾ। ਇਹ ਜਾਂਦਾ ਕੇਦਾਰਨਾਥ ਨੂੰ ਤੇ ਆ ਉੱਤਰਲਾ ਰੁਦਰ ਪ੍ਰਯਾਗ ਨੂੰ। ਤੇ ਆਪਾਂ ਇੱਥੇ ਬੈਠ ਕੇ ਖਾਵਾਂਗੇ, ਕੇਲਾ ਖਾਵਾਂਗੇ, ਬਨਾਨਾ ਬਨਾਨਾ ਖਾਵਾਂਗੇ। ਪਹੁੰਚ ਗਏ ਜੀ ਇਸ ਜਗ੍ਹਾ ਤੇ। ਤੇ ਥੱਲੇ Anoop Negi Memorial Senior Secondary School, Gulabari, Rudraprayag, Uttarakhand. ਇਹ ਸਕੂਲ ਆਪਣੇ ਸਾਹਮਣੇ। ਤੇ ਇੱਧਰ ਜਾਂਦਾ ਰਸਤਾ ਕੇਦਾਰਨਾਥ ਨੂੰ, ਉਹ ਸਾਹਮਣੇ ਜਾਂਦਾ ਜੀ। ਤੇ ਇੱਧਰੋਂ ਆਪਾਂ ਆਏ ਸੀ ਤੇ ਆਪਾਂ ਅੱਗੇ ਹੁਣ ਚੜ੍ਹਾਈ ਚੜ੍ਹ ਰਹੇ ਹਾਂ, ਰੁਦਰਾ ਪ੍ਰਯਾਗ ਪਿੰਡ ਆਉਣਾ ਅੱਗੇ, ਤੇ ਆਪਾਂ ਅੱਗੇ ਨੂੰ ਵੱਧਦੇ ਹਾਂ। ਇੱਧਰੋਂ ਆਪਾਂ ਆਏ ਤੇ ਆ ਸਾਹਮਣੇ ਸਾਰਾ ਰੁਦਰਾ ਪ੍ਰਯਾਗ ਸ਼ਹਿਰ ਜੀ, ਸਾਹਮਣੇ ਥੱਲੇ ਗੰਗਾ ਨਦੀ ਵਗਦੀ ਹੈ ਤੇ ਇੱਧਰ ਪਹਾੜ ਕਾਲੇ ਤੇ ਚਿੱਟੇ, ਤੇ ਆਪਣੇ ਸਾਹਮਣੇ ਝਰਨਾ ਵਗਦਾ ਪਿਆ, ਉਹ ਸਾਹਮਣੇ ਇੱਥੇ ਝਰਨਾ ਵਗਦਾ ਜੀ, ਉਹ ਵਗ ਰਿਹਾ ਜੀ। ਤੇ ਆਪਾਂ ਇੱਧਰ ਨੂੰ ਜਾਣਾ ਜੀ, ਬਹੁਤ ਚੜ੍ਹਾਈ ਹੈ ਜੀ, ਤੇ ਕੱਢਾਂਗੇ ਆਪਾਂ ਜ਼ਰੂਰ। ਤੇ ਇੱਧਰ ਲੋਕਾਂ ਦੇ ਘਰ।
ਤੇ ਇੱਧਰੋਂ ਆਪਾਂ ਆਏ ਜੀ, ਤੇ ਆ ਸਾਹਮਣੇ ਕੱਟੇ ਪਹਾੜ, ਤੇ ਆ ਇੱਧਰ ਨਗਰਾਸੂ ਤੇਰਾਂ ਕਿਲੋਮੀਟਰ ਐਸ ਬੀ I bank ਰਹਿ ਗਈ, ਕਿਸੇ ਨੇ ਪੈਸੇ ਕਢਾਉਣੇ ਹੋਣ ਤਾਂ ਬਈ ਇੱਥੋਂ ਤੇਰਾਂ ਕਿਲੋਮੀਟਰ ਰਹਿ ਗਈ ਬਈ। ਆਪਾਂ ਇੱਧਰ ਨੂੰ ਜਾਣਾ। ਤੇ ਪਹਾੜਾਂ ਦਾ ਕੋਈ ਭਰੋਸਾ ਨਹੀਂ ਹੁੰਦਾ, ਕਦੋਂ ਡਿੱਗ ਪੈਣ ਤੇ ਮਲਬੇ ਹੇਠ ਬੰਦਾ ਕੋਈ ਆ ਜੇ, ਇਹ ਕੋਈ ਭਰੋਸਾ ਨਹੀਂ ਪਹਾੜਾਂ ਦਾ। ਡਿੱਗ ਵੀ ਪੈਂਦੇ ਨੇ, ਪਿੱਛੇ ਰੋੜੇ ਡਿੱਗੇ, ਮੈਂ ਉਦੋਂ ਲੰਘ ਗਿਆ ਸੀ, ਪਿੱਛੇ ਡਿੱਗ ਪਏ ਸੀ। ਇੱਦਾਂ ਪੱਥਰ ਡਿੱਗਦਾ ਰਹਿੰਦਾ ਥੱਲੇ, ਪਤਾ ਨਹੀਂ ਲੱਗਦਾ। ਤੇ ਆਪਾਂ ਅੱਗੇ ਨੂੰ ਜਾਂਦੇ ਆ, ਇੱਧਰੋਂ ਆਏ ਆ ਤੇ ਇੱਧਰ ਆ ਕੇ ਆਪਾਂ ਆਹ ਦਰਖਤ ਦੇਖੇ ਜੀ। ਇਹ ਬਹੁਤ ਸੋਹਣੇ ਦਰਖਤ ਆ ਜੀ। ਦਰਖਤਾਂ ਦੇ ਪੱਤੇ ਬਹੁਤ ਹੀ ਵਧੀਆ ਦੇ, ਦਰਖਤ ਬਹੁਤ ਸੋਹਣੇ ਹੁੰਦੇ, ਕ੍ਰਿਸਮਸ ਟਰੀ ਵਾਲੇ ਹੁੰਦੇ ਆ ਦਰਖਤ ਇਹ। ਤੇ ਆਪਾਂ ਅੱਗੇ ਇੱਧਰ ਨੂੰ ਜਾਣਾ, ਚੜ੍ਹਾਈ ਬਹੁਤ ਆ ਤੇ ਪਹਾੜਾਂ 'ਚ ਮੀਂਹ ਆਉਂਦਾ ਪਿਆ, ਤੇ ਖਿੱਚ ਕੇ ਆਪਾਂ ਨਗਰਾਸੂ ਪਹੁੰਚਣ ਦੀ ਕਰਨੀ ਆ। ਚਲੋ ਆਪਾਂ ਅੱਗੇ ਨੂੰ ਚੱਲਦੇ ਆਂ। ਤੇ ਇੱਧਰ ਵੇਖ ਲਓ ਪਹਾੜ ਸਾਰਾ। ਆਪਾਂ ਦੇਖਦੇ ਆਂ ਬਈ ਸਿੱਧੂ ਮੂਸੇ ਵਾਲੇ ਬਾਈ ਦੀ ਚਰਚਾ ਬਹੁਤ ਆ। ਤੇ ਇੱਧਰ ਪਹਾੜਾਂ 'ਚ ਸ਼ੰਕਰ ਰੈਸਟੋਰੈਂਟ ਤੇ ਬਾਈ ਦੀ ਫੋਟੋ ਲੱਗੀ ਹੋਈ ਆ, ਤੇ ਬਾਈ ਦੇ ਮੋਮੋਸ, ਸਮੋਸੇ ਤੇ ਸਾਰਾ ਕੁਝ ਹੀ ਮੇਨ ਫੂਡ ਲੱਗਿਆ ਹੋਇਆ ਇੱਥੇ। ਨਾਲ ਹੀ ਆਪਣੇ ਪੰਪ ਆ ਜੀ। ਚਰਚਾ ਬਾਈ ਦੀ ਬਹੁਤ ਆ, ਕਿਉਂਕਿ ਇੱਕ ਸੌ ਅਠੱਤਰ ਕੰਟਰੀਆਂ 'ਚ ਸਰਚ ਵੱਜੀ ਸੀ ਜਦੋਂ ਬਾਈ ਦੁਨੀਆ ਤੋਂ ਗਿਆ ਸੀ। ਤਾਂ ਦੇਖ ਲਓ ਤੁਸੀਂ, ਚਰਚਾ ਬਹੁਤ ਹੁੰਦੀ। ਤੇ ਆਪਾਂ ਹੀ ਗੁਰਦੁਆਰਾ ਆ ਗਏ ਰੁਦਰ ਪ੍ਰਯਾਗ 'ਚ, ਰਤੂੜਾ 'ਚ ਗੁਰਦੁਆਰਾ ਹੇਮਕੁੰਟ ਸਾਹਿਬ ਬਣ ਰਿਹਾ ਜੀ। ਤੇ ਸਾਹਮਣੇ ਅੰਡਰ ਕੰਸਟਰਕਸ਼ਨ ਚੱਲ ਰਿਹਾ ਕੰਮ, ਤੇ ਅਗਲੇ ਸਾਲ ਇੱਥੇ ਲੰਗਰ ਸਟਾਰਟ ਵੀ ਹੋ ਜਾਣਾ, ਤੇ ਫਿਰ ਸੰਗਤਾਂ ਇੱਥੇ ਰੁਕ ਕੇ ਜਾਇਆ ਕਰਨਗੀਆਂ। ਇਹ ਗੁਰਦੁਆਰਾ ਬਣਦਾ ਪਿਆ, ਅੰਡਰ ਕੰਸਟਰਕਸ਼ਨ ਚੱਲ ਰਿਹਾ ਗੁਰਦੁਆਰਾ ਧਰਮਸ਼ਾਲਾ ਐਟ ਰਥੁਰਾ ਰੁਦਰਾ ਪ੍ਰਯਾਗ, ਹੇਮਕੁੰਟ ਟਰਸਟ ਮੈਨੇਜਮੈਂਟ ਦਾ ਗੁਰਦੁਆਰਾ ਜੀ। ਤੇ ਇੱਥੇ ਲੰਗਰ ਚਾਲੂ ਹੋ ਗਿਆ ਜੀ, ਤੇ ਆਪਾਂ ਲੰਗਰ ਛਕਣ ਜਾਂਦੇ ਹਾਂ ਪਰਲੇ ਪਾਸੇ। ਤੇ ਆਹ ਨਜ਼ਾਰੇ ਦੇਖਣ ਵਾਲੇ ਆ। ਤੇ ਮੈਂ ਆਇਆ ਇੱਧਰੋਂ, ਤੇ ਉਹ ਸਾਹਮਣੇ ਗੌਰਮੈਂਟ ਕਾਲਜ ਆ ਰਤੂਰਾ ਧਨਪੁਰ ਉੱਤਰਾਖੰਡ। ਤੇ ਆਪਾਂ ਇੱਧਰ ਨੂੰ ਜਾਣਾ। ਤੇ ਆਹ ਫੁੱਲ ਦੇਖੋ ਕਿੰਨੇ ਸੋਹਣੇ ਲੱਗ ਰਹੇ ਆ, ਮੈਂ ਨੇੜੇ ਜਾ ਕੇ ਤੁਹਾਨੂੰ ਦਿਖਾਉਣਾ ਫੁੱਲਾਂ ਦੀ ਕ੍ਰਿਤੀ, ਕਿੱਡੇ ਸੋਹਣੇ ਲੱਗ ਰਹੇ ਆ ਫੁੱਲ।
ਤੇ ਅੱਗੇ ਇੱਧਰ ਨੂੰ ਆਪਾਂ ਜਾਣਾ ਤੇ ਆਪਣਾ ਸਾਈਕਲ ਇਹ ਇੱਧਰ ਖੇਲ ਵਿਭਾਗ ਦਾ ਕੋਈ ਹੈਗਾ ਬਈ। ਤੇ ਪਹਾੜਾਂ 'ਚ ਮੌਸਮ ਮੀਂਹ ਦਾ ਬੰਦ ਆਉਂਦਾ, ਦੋ ਜਾਂ ਤਿੰਨ ਮਿੰਟਾਂ ਨੂੰ ਕੀ ਪਤਾ ਬਾਰਿਸ਼ ਪੈਣ ਹੀ ਲੱਗ ਪਏ। ਤੇ ਇੱਧਰ ਆਪਣੇ ਪਹਾੜੀ ਲੋਕ। ਕੀ ਹਾਲ ਆ ਭਈਆ, ਕੈਸੇ ਹੋ, क्या कर रहे हो? ओए गिर पड़ा था। कैसे हो? हाँ, इधर की हो रतुड़ा की। हाँ, क्या करते हो, पढ़ते हो,
नहीं,
काम करते हो? ये इधर क्या है, मंदिर है, छोटा सा मंदिर है।
मंदिर है।
घर आपका नीचे?
नहीं, घर ही इधर है यहाँ पे।
ये इधर घर है आपका, ठीक है। इधर आगे डाउन कहाँ पड़ेगा?
आगे पड़ जाता है।
अभी तो नीचे जाएगा सर। ਓਕੇ ਬਾਈ। ਹਾਂਜੀ, ਆਪਾਂ ਆ ਗਏ ਇੱਥੇ ਹੀ ਨਗਰਾਸੂ ਤੋਂ ਚਾਰ ਕਿਲੋਮੀਟਰ ਪਿੱਛੇ ਆ ਜੀ। ਤੇ ਮੀਂਹ ਪੈਂਦਾ ਫੁੱਲ ਜੀ, ਤੇ ਜਾਣੇ ਪਏ ਆ। ਮੀਂਹ ਪੈਂਦਾ ਪਿਆ, ਪਾਣੀ ਪਾਣੀ ਸੜਕ ਤੇ ਇਕੱਠਾ ਹੁੰਦਾ ਪਿਆ। ਅੱਗੇ ਨੂੰ ਆਪਾਂ ਜਾਣੇ ਪਏ ਆ ਤੇ ਆਪਾਂ ਨਗਰਾਸੂ ਪਹੁੰਚ ਕੇ ਤੁਹਾਨੂੰ ਅੱਗੇ ਦੱਸਾਂਗੇ ਸਾਰਾ ਕੁਝ ਕਿੱਦਾਂ ਦਾ ਰਿਹਾ। ਚੜ੍ਹਾਈ ਚੜ੍ਹਦੇ ਪਏ ਆ ਤੇ ਆਪਾਂ ਨੂੰ ਰਸਤੇ 'ਚ ਆ ਮਿਲੇ, ਇਹ ਹੈਗੇ ਬੈਂਬੂ ਬਾਂਸ, ਜਿਨ੍ਹਾਂ ਤੋਂ ਬਾਂਸ ਬਣਦਾ। ਇਹ ਸਾਹਮਣੇ ਦਰਖਤ ਆ ਬੈਂਬੂ ਬਾਂਸ ਦੇ, ਤੇ ਉਹ ਵੱਡੇ ਦੂਜੇ ਦਰਖਤ ਆ ਜਿਨ੍ਹਾਂ ਦੀ ਲੱਕੜ ਕੱਟ ਕੇ ਕੁਛ ਨਾ ਕੁਛ ਬਣਾਇਆ ਜਾਂਦਾ। ਤੇ ਇੱਧਰ ਬੈਂਬੂ ਬਾਂਸ। ਇੱਧਰੋਂ ਆਏ ਆ ਜੀ, ਇੱਧਰ ਜਾਣਾ ਕਾਫੀ ਚੜ੍ਹਾਈ ਆ ਜੀ, ਥੱਲੇ ਥੱਲੇ ਤੋਂ ਉੱਪਰ ਤੱਕ ਬਹੁਤ ਚੜ੍ਹਾਈ ਵੱਡੀ ਆ ਜੀ। ਤੇ ਫੇਰ ਆਉਣਾ ਨਗਰਾ ਨਗਰੇਸਾ ਨਗਰਾਸੂ, ਜਿਹਨੂੰ ਨਗਰਾਸੂ ਕਹਿ ਦਿੰਦੇ ਆ, ਉਹ ਨਗਰਾਸੂ ਸ਼ਹਿਰ ਆਉਣਾ ਜੀ। ਤੇ ਆਪਾਂ ਹੌਲੀ ਹੌਲੀ ਥੱਲੋਂ ਉੱਪਰ ਆ ਰਹੇ ਹਾਂ ਜੀ। ਤੇ ਇੱਧਰ ਲੋਕਾਂ ਦੇ ਖੇਤ, ਪਹਾੜਾਂ ਦੇ ਵਿੱਚ ਖੇਤ ਤੇ ਨਾਲ ਹੀ ਘਰ ਲੋਕਾਂ ਦੇ। ਤੇ ਇੱਧਰਲੇ ਪਾਸੇ ਪੂਰਾ ਸ਼ਹਿਰ ਵਸਿਆ ਹੋਇਆ ਗੰਗਾ ਨਦੀ ਦੇ ਉੱਪਰ। ਤੇ ਆਪਾਂ ਇੱਧਰ ਨੂੰ ਜਾਣਾ ਜੀ। ਤੇ ਆਹ ਦਰਖਤ ਜੀ ਪਹਾੜਾਂ ਦੇ ਆਮ ਹੀ ਮਿਲ ਜਾਣਗੇ ਹੁਣ ਤਾਂ ਜੀ, ਪਿੱਛੇ ਹੈ ਨਹੀਂ ਸੀ। ਅੱਗੇ ਜਿਵੇਂ ਆਪਾਂ ਉੱਪਰ ਜਾਂਦੇ ਪਏ ਆ ਵੱਡੇ ਪਹਾੜਾਂ ਵੱਲ ਨੂੰ, ਤੇ ਉੱਥੇ ਇਦਾਂ ਦੇ ਦਰਖਤ ਮਿਲਣੇ ਸਟਾਰਟ ਹੋ ਜਾਂਦੇ ਆ। ਤੇ ਆਪਾਂ ਚੱਲਦੇ ਆ ਅੱਗੇ ਨੂੰ।
ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਗੋਬਿੰਦ ਨਗਰ, ਨਗਰਾਸੂ, ਉਤਰਾਖੰਡ। ਹਾਂਜੀ, ਤੇ ਆਹ ਨਿਸ਼ਾਨ ਸਾਹਿਬ ਹੈ ਜੀ। ਪਹਾੜਾਂ 'ਚ ਲੱਗੀ ਰੌਣਕ ਪੂਰੀ ਤੇ ਆਪਣੇ ਪੰਜਾਬੀ ਭਰਾ ਬੈਗਾਂ ਨੂੰ ਕੱਸ ਦੇ ਰਹੇ ਆ ਤੇ ਲੇਨ ਕੋਟ ਲਾਉਂਦੇ ਪਏ ਆ। ਐਂ ਬਸ।